ਆਵਾਜ਼ੀ ਸਰਕਾਰ ਦਾ ਹਰ ਇੱਕ ਪਿੰਡ ਵਿੱਚ ਹੈ ਨਾ ਅਗਲੀ ਵਾਰ ਆਪਾਂ ਹੈਪੀ ਸਭਾ ਦੇਣਾ ਚਿੰਤਨ ਤੱਕ ਇਹ ਜਿਹੜੀ ਅੱਜ ਪਿੰਸ ਭਰਾਖੇ ਹੁੰਦੇ ਵੱਡੇ ਜਾ ਰਹੇ ਆ ਸਾਡੇ ਬਹੁਤ ਹੀ ਸਨਕਾਰ ਜੋ ਕੈਪਟਨ ਮਨਜੀ ਸਰਦਾਰ ਲਾਲ ਜੀ ਸੀਪਲ ਵੱਲੋਂ ਜਿਹੜੀ ਹਰਿਆਵਲ ਜਿਹੜੀ ਲਹਿਰ ਚੱਲ ਰਹੀ ਆ ਉਹਦੇ ਜਿਸ ਤਰ੍ਹਾਂ ਹਰ ਇੱਕ ਪਿੰਡ ਵਿੱਚ ਇਸ ਤਰ੍ਹਾਂ ਕਹਿੰਦੇ ਆ ਕਿ ਜਿਦਾਂ ਪਹਿਲਾਂ ਤਹਤਾ ਦੀ ਬੜੀ ਆਪਣੇ 'ਚ ਕਮੀ ਹੈ ਬੜੀ ਘਾਟ ਆਈ ਹੈ ਕਿਉਂਕਿ ਵਾਤਾਵਰਣ ਨੂੰ ਸੁੱਖਤਾ ਰੱਖਣ ਵਾਸਤੇ ਕਿ ਆਪਾਂ ਆਪਾਂ ਨੂੰ ਚਾਹੀਦਾ ਕਿ ਹਰ ਘਰ ਵਿੱਚ ਕਮ ਸੇ ਕਮ 2-4 ਰੁੱਖ ਲਗਾਉਣੇ ਚਾਹੀਦੇ ਆ ਜਿਨ੍ਹਾਂ ਦਾ ਸਦਾ ਜਿਹੜਾ ਸਾਸ ਆ ਕਿਉਂਕਿ ਜਿਹੜੀ ਆਪਾਂ ਨੂੰ ਬਿਮਾਰੀਆਂ ਲੱਗ ਰਹੀਆਂ ਹਾਰਟ ਅਟੈਕ ਹੋ ਰਿਹਾ ਹੋਰ ਵੀ ਕਈ ਹੋਰੀਆਂ ਮੌਰੀਆਂ ਲੱਗ ਰਹੀਆਂ ਵਾ ਜੇ ਆਪਣੇ ਘਰਾਂ ਵਿੱਚ ਤੇ ਬੂਟੇ ਹਰਿਆਵਲ ਬੂਟੇ ਲੱਗੇ ਹੋਣਗੇ ਆਪਾਂ ਪਰਿਵਾਰਿਕ ਤੌਰ 'ਤੇ ਸਤਿਕਾਰਾਪਾਵਾਗੇ ਵਾਤਾਵਰਣ ਨੂੰ ਸੁਧਿਲਾ ਹੋਵੇ ਇਸ ਕਰਕੇ ਹੀ ਸਾਰੇ ਨੂੰ ਪੀਰ ਕਰਦੇ ਆ ਕਿ ਹਰ ਇੱਕ ਜਿੰਨੇ ਵੀ ਸਾਡੀ ਪਰਿਵ ਦਾ ਜਿਹੜਾ ਪਿੰਡ ਸਭਰਾ ਕੈਂਪ ਲਗਾਉਣ ਦਾ ਮੰਤਰੀ ਸੀ ਤੇ ਕਿਸਾਨਾਂ ਨੂੰ ਆਪਣੇ ਕੁਦਰਤ ਪ੍ਰਤੀ ਸੁਵੇਦਨਸ਼ੀਲ ਕਰਨਾ ਉਹਨਾਂ ਨੂੰ ਜਾਗਰੂਕ ਕਰਨਾ ਕਿ ਜਿਹੜੀ ਖੇਤੀ ਆ ਕੁਦਰਤ ਤੇ ਨਿਰਭਰ ਆ ਤੇ ਕੁਦਰਤ ਦੇ ਮਿੱਟੀ ਪਾਣੀ ਹਵਾ ਤੇ ਜੈਵਿਕ万 ਸੰਵਸਥਾ ਜਿੱਦਾਂ ਪੌਦੇ ਆ ਜਾਂ ਜੀਵ ਨੇ ਜੀਵ ਇਹ ਸਾਰੇ ਇੱਕ ਨਿਕੜਵਾ ਆਂਗੜੀ ਇਹਨਾਂ ਦੀ ਮਹੱਤਤਾ ਨੂੰ ਸਮਝਦੇ ਹੋਏ ਸਾਨੂੰ ਖੇਤੀ ਇਸ ਤਰ੍ਹਾਂ ਕਰਨੀ ਚਾਹੀਦੀ ਆ ਕਿ ਜਿੰਦੇ ਨਾਲ ਸਾਡਾ ਪਾਣੀ ਦਾ ਪੱਧਰ ਨਿਯੰਤਰਣ ਚ ਰਵੇ ਵਾਤਾਵਰਨ ਪ੍ਰਦੂਸ਼ਿਤ ਨਾ ਹੋਵੇ ਤੇ ਨਾਲ ਦੀ ਨਾਲ ਉੱਥੇ ਰਸਾਇਣਕ ਖਾਦਾਂ ਤੇ ਜ਼ਹਿਰਾਂ ਦੀ ਘੱਟ ਤੋਂ ਘੱਟ ਵਰਤੋਂ ਦੇ ਨਾਲ ਅਸੀਂ ਜਿਹੀ ਉਪਜ ਤਿਆਰ ਕਰ ਸਕੀਏ ਜਿਹੜੀ ਮਨੁੱਖੀ ਸਿਹਤ ਦੇ ਲਈ ਫਾਇਦੇਮੰਦ ਹੋਵੇ ਦੇ ਨਾਲ ਹੀ ਇਸ ਮੌਕੇ ਤੇ ਕਿਸਾਨਾਂ ਨੂੰ ਜੋ ਕੇ ਕੇ ਵਾਈ ਸੀ ਪੀ ਐਮ ਕਿਸਾਨ ਸਨਮਾਨ ਦੀ ਯੋਜਨਾ ਦਾ ਦੱਸ ਰਹੀ ਆ ਉਹਨੂੰ ਮੌਕੇ ਤੇ ਹੱਲ ਕਰਨ ਲਈ ਅਸੀਂ ਇੱਥੇ ਸਾਥੀਆਂ ਨੂੰ ਸੱਦਿਆ ਸੀ ਤੇ ਮੌਕੇ ਤੇ ਹੱਲ ਕਰ ਰਹੇ ਆ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਹਰੀਆਵਲ ਮਹਿਕ ਮਹਿਮੂਬ ਮੁਹਿੰਮ ਤਾ ਜੋ ਪੌਦੇ ਨਰੋਪ ਬਿਜਾਏ ਜਾ ਰਹੇ ਉਹਦੇ ਬਾਰੇ ਜਾਗਰੂਕ ਕੀਤਾ ਤੇ ਬਨ ਉਭਾਗ ਦੀ ਸਹਾਇਤਾ ਦੇ ਨਾਲ ਕਿੱਥੇ ਅਸੀਂ ਫਰੀ ਵਿੱਚ ਪੌਦੇ ਵੰਡੇ ਆ ਔਰ ਉਹਨਾਂ ਨੂੰ ਜਾਗਰੂਕ ਕੀਤਾ ਵਾ ਕਿ ਜੇ ਆਪਾਂ ਆਪਣੇ ਭਵਿੱਖ ਨੂੰ ਪੀੜੀ ਨੂੰ ਬਚਾਉਣਾ ਤੇ ਸਾਨੂੰ ਵਾਤਾਵਰਣ ਨੂੰ ਬਚਾਉਣਾ ਪਵੇਗਾ ਔਰ ਇਹਦੇ ਲਈ ਜ਼ਰੂਰੀ ਆ ਕਿ ਵਾਧ ਤੋਂ ਵਾਧ ਦੇ ਸੀ ਬੋ ਰੁੱਖ ਲਗਾਈਏ ਉਹਨਾਂ ਦੀ ਸਾਂ ਹਾਂਜੀ ਕੀ ਕੀ ਹਣਾ ਚਾਹੁੰਦੇ ਜੋ ਅੱਜ ਇਥੇ ਖੇਤੀਬਾੜੀ ਕੈਂਪ ਲਗਾਇਆ ਗਿਆ ਸੀ ਸਿਪਰਾ ਦੇ ਵਿੱਚ ਕੈਂਪ ਲਗਾਇਆ ਸੀ ਸਰਦਾਰ ਭੁਨਦਰਸਨ ਖੇਤੀਬਾੜੀ ਵਿਭਾਗ ਦੇ ਅਫਸਰ ਹੋਣਾ ਜੀ ਇਹ ਸਰਕਾਰ ਵੱਲੋਂ ਹਰਿਆਵਲ ਲਹਿਰ ਚਲਾਈ ਗਈ ਉਹਦੇ ਤਹਿਤ ਅੱਜ ਇਹਨਾਂ ਰੁੱਖ ਵੰਡੇ ਆ ਜੀ ਸਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾਣਕਾਰੀ ਦਿੱਤੀ ਆ ਵੀ ਰੁੱਖ ਲਗਾਓ 500 ਰੁੱਖ ਤਕਰੀਬਨਾਂ ਚ ਵੰਡੇ ਆ ਗਿਆ ਬਾਕੀ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਵੀ ਜਿਹੜੀਆਂ ਫਸਲਾਂ ਆਪਾਂ ਪਾਣੀ ਦਾ ਵੀ ਪੱਧਰ ਜਿਹੜਾ ਬੋਚਾ ਰੱਖਣਾ ਵਾ ਵੀ ਉਹ ਫਸਲ ਲਗਾਓ ਸਾਰੀ ਜਾਣਕਾਰੀ ਦਿੱਤੀ ਹੈ ਵੀ ਪਾਣੀ ਦਾ ਪੱਧਰ ਚਾਰੋਵੇ ਬਾਕੀ ਉਹਨਾਂ ਹਰ ਇੱਕ ਕਿਸਾਨ ਹਰ ਇੱਕ ਵਰਗ ਨੂੰ ਕਿਹਾ ਵੀ ਰੋਕ तकरीबन ਕੋਸ਼ਿਸ਼ ਕਰੇਗੇ ਵੀ ਆਪਾਂ ਇੱਕ ਟੂਬਰ ਤੇ ਮੋਟਰ ਤੇ ਪੰਜ ਰੁੱਖ ਦਾ ਕਿਸਾਨ ਲਾਵੇ ਚਲੋ ਇਹ ਮਹਿਗਮਾ ਆਪਾਂ ਨੂੰ ਸਹਿਯਤਾ ਦਿੰਦਾ ਵਾ ਆਪਾਂ ਨੂੰ ਉਤਸ਼ਾਹਤ ਕਰਦਾ ਵਾ ਪਰ ਆਪਣਾ ਕਿਸਾਨ ਦਾ ਵੀ ਇਸੇ ਕਿਸਾਨ ਚ ਦਿੱ ਬੰਦੀ ਇੱਕ ਕਿਸਾਨ ਹੋਣ ਦੇ ਲਾਤੇ ਕਹਿੰਨੇ ਵੀ ਵੱਧ ਤੋਂ ਵੱਧ ਯੋਗ ਦੇਵਾਂਗੇ ਵੀ ਰੁਕ ਜਿੰਨੇ ਵੱਧ ਤੋਂ ਵੱਧ ਲੱਗਣ ਤੇ ਜਿਹੜਾ ਆਪਾਂ ਇਹ ਪਾਣੀ ਦਾ ਪੱਧਰ ਉਹ ਵੀ ਵਿਚਾਰ ਰੱਖੀਏ ਇਹੋ ਜਿਹੇ ਫਸਲਾਂ ਪੀਜੀਏ ਜਿਹੜਾ ਪਾਣੀ ਦਾ ਪੱਧਰ ਉੱਚਾ ਰਹੇ ਸਭਰਾ ਜੀ ਪ੍ਰਧਾਨ ਜੀ ਤੇ ਲੋਗਰਾ ਹਾਂਜੀ ਕੀ ਕਹਣਾ ਜੀ ਉਹਦੇ ਜੋ ਅੱਜ ਇੱਥੇ ਕੈਂਪ ਲਗਾਇਆ ਗਿਆ ਖੇਤੀ ਬੜੀ ਮਹੱਤਵਪੂਰਨ ਧੰਨਵਾਦ ਕਰਦੇ ਹਾਂ ਜੀ ਮੁੱਖ ਅਫਸਰ ਖੇਤੀਬਾੜੀ ਸਰਕਾਰ ਤੋਂ ਵੀ ਬੈਠੇ ਹੋ ਰਹੇ ਹਾਂ ਦਾ ਜਿਹਨਾਂ ਹੀ ਪੂਰੀ ਟੀਮ ਅੱ ਤੇ ਜਿਨ੍ਹਾਂ ਨੇ ਵਾਤਾਵਰਣ ਬਚਾਉਣ ਸੰਬੰਧੀ ਪਾਣੀ ਨੂੰ ਬਚਾਉਣ ਸੰਬੰਧੀ ਜਿਹੜੀਆਂ ਰਸਾਇਣਕ ਖਾਤਾਂ ਦੀ ਘਟ ਵਰਤੋਂ ਬਾਰੇ ਬਹੁਤ ਘੂੜ ਗਿਆਨ ਦੀਆਂ ਗੱਲਾਂ ਸਾਨੂੰ ਦੱਸੀਆਂ ਤੇ ਇਹਨਾਂ ਦੀਆਂ ਪਹਿਲੀਆਂ ਤੋਂ ਧੰਨਵਾਦ ਕਰਦੇ ਆਂ ਉਥੇ ਇਹਨਾਂ ਨੇ ਅੱਜ 500 ਪੌਦਾ ਜਿਹੜਾ ਰੁੱਖਾਂ ਦਾ ਵੰਡਿਆ ਉਹਦੇ ਤਹਿਤ ਜਿਹੜਿਆ ਉਹ ਸੁਭਰਾ ਦੇ ਪਸਾਨ ਪਰਾਵਾਂ ਨੇ ਬਹੁਤ ਲਾਭ ਠਾਇਆ ਇਸ ਕੇਂਦਰ ਦਾ ਇਹਨਾਂ ਦਾ ਧੰਨਵਾਦ ਕਰਦੇ ਆਂ